ਦੋਸਤੋ, 18 ਤੇ 19 ਮਈ 2024 ਦੀ ਰਾਤ ਲਗਭਗ 2:15 ਪੂਨੇ ਸ਼ਹਿਰ ਦਾ ਇਲਾਕਾ ਕਲਿਆਣੀ ਨਗਰ, ਇੱਥੇ ਇੱਕ ਕਾਰ ਦੌੜ ਰਹੀ ਸੀ ਲਗਭਗ 200 ਕਿਲੋਮੀਟਰ ਦੀ ਸਪੀਡ ਤੇ। ਉਹ ਸਾਹਮਣੇ ਇੱਕ ਬਾਈਕ ਨਾਲ ਟੱਕਰ ਲੱਗਦੀ ਹੈ, ਐਕਸੀਡੈਂਟ ਹੋ ਜਾਂਦਾ। ਬਾਈਕ ਦੇ ਪਿੱਛੇ ਜੋ ਲੜਕੀ ਬੈਠੀ ਸੀ, ਉਹ 20 ਫੁੱਟ ਉੱਚੀ ਉਛਲਦੀ ਹੈ ਬਾਈਕ ਦੇ ਉੱਤੋਂ ਤੇ ਸੜਕ ਤੇ ਗਿਰਦੀ ਹੈ। ਇਸ ਵਿੱਚ ਉਹ ਬਾਈਕ ਦੇ ਜਿਹੜੀ ਬਾਈਕ ਆ ਗਈ, ਉਹ ਵੀ ਅੱਗੇ ਜਾ ਕੇ ਇੱਕ ਕਾਰ ਨਾਲ ਟਕਰਾ ਜਾਂਦੀ ਆ। ਜਿਹੜਾ ਲੜਕਾ ਗਾ, ਉਹ ਵੀ ਕਾਰ ਦੇ ਨਾਲ ਟਕਰਾ ਜਾਂਦਾ ਜਿਹੜਾ ਉਹ ਬਾਈਕ ਨੂੰ ਚਲਾ ਰਿਹਾ ਸੀ। ਇਹ ਦਿਨ ਬੜੀ ਸੰਖਿਆ ਵਿੱਚ ਇੱਥੇ ਲੋਕ ਬੈਠੇ ਸੀ, ਜਿਹੜੇ ਲੋਕ ਇਸ ਨੂੰ ਦੇਖ ਰਹੇ ਸੀ। ਜਦੋਂ ਧਮਾਕਾ ਹੁੰਦਾ ਤਾਂ ਕਿਸੇ ਦੇ ਕੁਝ ਸਮਝ ਨਹੀਂ ਆਉਂਦਾ ਜਾਂ ਕਿ ਆਖਰਕਾਰ ਕੀ ਮਾਮਲਾ ਹੈ। ਜਦੋਂ ਲੜਕੀ ਤੇ ਲੜਕੇ ਨੂੰ ਗਿਰਿਆ ਹੋਇਆ ਦੇਖਦੇ ਨੇ ਤਾਂ ਲੋਕ ਭੀੜ ਆ ਗਈ ਜਿਹੜੀ ਉਹਨਾਂ ਵੱਲ ਨੂੰ ਭੱਜਦੀ ਹੈ। ਭੀੜ ਦੇਖਦੀ ਹੈ ਕਿ ਲੜਕੀ ਮਰ ਚੁੱਕੀ ਹੈ, ਲੜਕਾ ਸਿਸਕੀਆਂ ਭਰ ਰਿਹਾ ਹੈ, ਜਿਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਸੜਕ ਦੇ ਉੱਤੇ ਪਿਆ ਹੈ। ਇਸੇ ਦੌਰਾਨ ਭੀੜ ਦਾ ਇੱਕ ਹਿੱਸਾ ਕਾਰ ਦੇ ਪਿੱਛੇ ਭੱਜਦਾ ਹੈ। ਕਾਰ ਕੁਝ ਦੂਰੀ ਤੇ ਜਾ ਕੇ ਰੁਕ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਪਾਸੇ ਤਾਂ ਇਹ ਲੜਕੀ ਲੜਕੇ ਨੂੰ ਉਠਾ ਕੇ ਹਸਪਤਾਲ ਲੈ ਕੇ ਜਾਂਦੇ ਹਨ, ਤਾਂ ਹਸਪਤਾਲ ਦੇ ਵਿੱਚ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਹਨ, ਲੜਕੇ ਨੂੰ ਵੀ। ਕਾਰ ਇਸ ਕਰਕੇ ਰੁਕ ਜਾਂਦੀ ਹੈ ਕਿਉਂਕਿ ਉਸ ਦੇ ਏਅਰ ਬਲੂਮ ਨੇਗੇ ਜਿਹੜੇ ਕਾਰ ਦੇ, ਉਹ ਖੁੱਲ੍ਹ ਜਾਂਦੇ ਨੇ। ਜੋ ਚਲਾ ਰਿਹਾ ਸੀ ਉਹ ਏਅਰ ਬਲੂਮ ਵਿੱਚ ਫਸ ਜਾਂਦਾ। ਏਅਰ ਬਲੂਮ ਖੁੱਲ੍ਹਦੇ ਹੀ ਲੜਕਾ ਉਸ ਵਿੱਚ ਫਸ ਜਾਂਦਾ। ਇੱਕ ਲੜਕਾ ਹੋਰ ਸੀ ਜੋ ਕਾਰ ਵਿੱਚ ਬੈਠਾ ਸੀ, ਉਹ ਮੌਕਾ ਪਾ ਕੇ ਉੱਥੋਂ ਭੱਜ ਜਾਂਦਾ ਗਾ। ਦੂਜਾ ਫੜਿਆ ਜਾਂਦਾ, ਜਿਸ ਨੂੰ ਭੀੜ ਉਸ ਨੂੰ ਫੜਨ ਤੋਂ ਬਾਅਦ ਉਸ ਦੀ ਕੁੱਟਮਾਰ ਵੀ ਕਰਦੀ ਹੈ। ਫਿਰ ਪੁਲਿਸ ਆਉਂਦੀ ਹੈ, ਪੁਲਿਸ ਉਹ ਲੜਕੇ ਨੂੰ ਆਪਣੇ ਨਾਲ ਲੈ ਜਾਂਦੀ ਹੈ। ਕੁਝ ਸਮੇਂ ਬਾਅਦ ਇਹ ਮਾਮਲਾ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗਦਾ। ਇਸ ਤੋਂ ਬਾਅਦ ਨਾ ਕੇਵਲ ਮਹਾਰਾਸ਼ਟਰ ਦੀ ਪੁਲਿਸ, ਬਲਕਿ ਉੱਥੇ ਦੇ ਮਹਾਰਾਸ਼ਟਰ ਦੇ ਮੁੱਖ ਮੰਤਰੀ, ਬਲਕਿ ਗ੍ਰਹਿ ਮੰਤਰੀ ਇਸ ਮਾਮਲੇ ਵਿੱਚ ਸਾਹਮਣੇ ਆਉਂਦੇ ਨੇ। ਸਾਹਮਣੇ ਆਉਣਾ ਪੈਂਦਾ ਤੇ ਆਪਣੀ ਸਫਾਈ ਦੇਣੀ ਪੈਂਦੀ ਹੈ ਉਹਨਾਂ ਨੂੰ, ਕਿਉਂਕਿ ਸੋਸ਼ਲ ਮੀਡੀਆ ਤੇ ਖਬਰ ਬਹੁਤ ਵਾਇਰਲ ਹੋ ਚੁੱਕੀ ਸੀ। ਬਲਕਿ ਰਾਹੁਲ ਗਾਂਧੀ ਵੀ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਕਈ ਸਵਾਲ ਕਰ ਦਿੰਦੇ ਨੇ, ਕਹਿੰਦੇ ਹਨ ਕਿ ਜਵਾਬ ਤਾਂ ਤੁਹਾਨੂੰ ਦੇਣਾ ਪਵੇਗਾ। ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਨੂੰ, ਨਰਿੰਦਰ ਮੋਦੀ ਜੀ ਨੂੰ ਕਹਿੰਦੇ ਹਨ। ਹੁਣ ਇਹ ਘਟਨਾ ਬੜੇ ਪੱਧਰ ਤੇ ਲੋਕਾਂ ਦੇ ਮੋਬਾਈਲਾਂ ਤੇ ਤੈਰਨ ਲੱਗਦੀ ਹੈ, ਕਿਉਂਕਿ ਕਈ ਅਜਿਹੇ ਸਾਥੀ ਸੀ ਜਿਹੜੇ ਮਰ ਚੁੱਕੇ ਸੀ, ਉਹਨਾਂ ਦੇ ਸਾਥੀ ਸੀ, ਉਹਨਾਂ ਦੇ ਪਰਿਵਾਰ ਵਾਲੇ ਸੀ, ਜੋ ਕਿ ਰੋ ਰਹੇ ਸੀ, ਸਿਸਕੀਆਂ ਭਰ ਰਹੇ ਸੀ, ਪਰ ਕੋਈ ਦੇਖ ਨਹੀਂ ਸੀ ਰਿਹਾ। ਅੱਜ ਦੀ ਜਿਹੜੀ ਇਹ ਕ੍ਰਾਈਮ ਸਟੋਰੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜੇ ਕਾਰ ਚਾਲਕ ਸੀ ਉਹ ਕੌਣ ਸਨ ਤੇ ਜਿਹੜੇ ਮਰੇ ਸੀ ਬੰਦੇ ਉਹ ਕੌਣ ਸਨ। ਇਹ ਅੱਜ ਦੀ ਸੱਚੀ ਸਟੋਰੀ ਇਸ ਤੇ ਆਧਾਰਿਤ ਹੈ, ਹੁਣੀ ਵਾਪਰੀ ਆ 23 ਤੇ 18 ਤੇ 19 ਮਈ ਦੀ ਰਾਤ ਨੂੰ 2:15 ਤੇ। ਤੇ ਇਹਦੇ ਤੇ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸੱਚੀ ਘਟਨਾ ਜੋ ਮੈਂ ਸੁਣਾਉਣ ਜਾ ਰਿਹਾ ਹਾਂ, ਇਹ ਹੈ ਮਹਾਰਾਸ਼ਟਰ ਦੇ ਇੱਕ ਸ਼ਹਿਰ ਹੈ ਮਹਾਰਾਸ਼ਟਰ ਦਾ ਪੂਨਾ। ਪੂਨੇ ਦਾ ਰਹਿਣ ਵਾਲਾ ਇੱਕ ਵਿਅਕਤੀ ਹੈ ਜਿਸ ਦਾ ਨਾਮ ਹੈਗਾ SK Agarwal. SK Agarwal ਦਾ ਪੋਤਾ, ਜਿਸ ਨੇ ਹੁਣੀ ਹੁਣੀ 12ਵੀਂ ਪਾਸ ਕੀਤੀ ਹੈ, ਪਰ ਪਰ ਇਸ ਤੋਂ ਬਾਅਦ ਉਸ ਦੇ ਕੁਝ ਦੋਸਤ, ਉਸ ਦੇ ਕੁਝ ਸਾਥੀ ਕਹਿੰਦੇ ਨੇ ਕਿ ਤੈਂ 12ਵੀਂ ਪਾਸ ਕੀਤੀ ਹੈ, ਪਾਰਟੀ ਤਾਂ ਬਣਦੀ ਹੀ ਹੈ। ਕਈ ਦਿਨਾਂ ਤੋਂ ਇਹ ਗੱਲਬਾਤ ਚੱਲ ਰਹੀ ਸੀ ਕਿ ਪਾਰਟੀ ਕਦੋਂ ਕਰਨੀ ਹੈ। ਇਸ ਲਈ 18 ਮਾਰਚ 2024 ਦੀ ਰਾਤ ਨੂੰ ਨਿਸ਼ਚਿਤ ਕੀਤਾ ਜਾਂਦਾ ਕਿ ਅੱਜ ਆਪਾਂ ਪਾਰਟੀ ਕਰਾਂਗੇ, 10-12 ਦੋਸਤ ਹੋਵਾਂਗੇ। ਉੱਥੇ ਇੱਕ ਜਗ੍ਹਾ ਗਈ ਪੂਨੇ ਦੇ ਵਿੱਚ ਮੰਡਵਾ, ਮੰਡਵਾ ਜਗ੍ਹਾ ਦੇ ਵਿੱਚ ਇੱਕ ਹੋਟਲ ਹੈ, ਪੱਬ ਹੈ, ਪੱਬ ਕੋਜੀ ਪੱਬ। ਉੱਥੇ ਬੈਠ ਜਾਂਦੇ ਨੇ 90 ਮਿੰਟ ਤੱਕ ਉਹ ਉੱਥੇ ਬੈਠ ਕੇ ਪਾਰਟੀ ਕਰਦੇ ਨੇ। 10:40 ਤੇ ਉੱਥੇ ਜਾਂਦੇ ਨੇ, 90 ਮਿੰਟ ਤੱਕ ਬੈਠਦੇ ਨੇ। 90 ਮਿੰਟ ਬੈਠਣ ਤੋਂ ਬਾਅਦ ਉੱਥੇ ਜਿਹੜੇ ਹੋਟਲ ਵਾਲੇ ਨੇ ਉਹ ਉਹਨਾਂ ਨੂੰ ਕਹਿੰਦੇ ਨੇ ਕਿ ਹੁਣ ਪੱਬ ਬੰਦ ਕਰਨ ਦਾ ਟਾਈਮ ਹੋ ਗਿਆ, ਹੁਣ ਅਸੀਂ ਤੁਹਾਨੂੰ ਸ਼ਰਾਬ ਨਹੀਂ ਵਰਤਾ ਸਕਦੇ। ਅਤੇ ਉਹ ਉੱਥੋਂ ਉਹਨਾਂ ਨੂੰ ਖਾਲੀ ਕਰਨ ਨੂੰ ਕਹਿੰਦੇ ਨੇ। ਉੱਥੋਂ ਖਾ ਪੀ ਕੇ ਉੱਥੋਂ ਨਿਕਲ ਜਾਂਦੇ ਨੇ। ਹੁਣ ਆਉਂਦੀ ਹੈ ਵਾਰੀ ਬਿੱਲ ਦੇਣ ਦੀ। ਬਿੱਲ ਜੋ ਕਿ 90 ਮਿੰਟ ਦਾ ਖਾਣ ਪੀਣ ਦਾ ਜੋ ਬਿੱਲ ਹੁੰਦਾ ਹੈ, ਉਹ ਬਿੱਲ ਬਣਦਾ ਹੈ 48,000 ਰੁਪਏ। ਐਸ ਕੇ ਅਗਰਵਾਲ ਦੇ ਪੋਤੇ ਨੇ, ਜੋ ਮੁੰਡਾ ਜਿਹਨੇ 12ਵੀਂ ਪਾਸ ਕੀਤੀ ਸੀ, ਉਹਨੇ ਉਹ ਬਿੱਲ ਨੂੰ ਪੇ ਕਰ ਦਿੱਤਾ। ਪਰ ਉਸਦੇ ਸਾਥੀਆਂ ਨੇ ਕਿਹਾ ਕਿ ਹਾਲੇ ਹੋਰ ਪਾਰਟੀ ਕਰਨੀ ਹੈ, ਕਿਉਂਕਿ ਤੂੰ 12ਵੀਂ ਪਾਸ ਕੀਤੀ ਹੈ, ਇਸ ਕਰਕੇ ਅਸੀਂ ਹੋਰ ਪਾਰਟੀ ਕਰਨੀ ਹੈ। ਉਹ ਵੱਡੇ ਘਰ ਦਾ ਲੜਕਾ ਸੀ, ਪੈਸੇ ਵਾਲਾ ਲੜਕਾ ਸੀ, ਪੈਸੇ ਵਾਲੇ ਪਿਓ ਦਾ ਪੁੱਤ ਸੀ। ਉਹਨੇ ਕਿਹਾ ਕਿ ਕੋਈ ਦਿੱਕਤ ਨਹੀਂ, ਪਾਰਟੀ ਕਰਦੇ ਹਾਂ। ਉਹ ਦੂਜੇ ਹੋਟਲ ਵਿੱਚ ਜਾਂਦੇ ਹਨ। ਦੂਜਾ ਹੋਟਲ ਹੈ ਬਲੈਕ ਕਲੱਬ ਮੈਰੀਏਟ ਹੋਟਲ। ਉਸ ਵਿੱਚ ਜਾਂਦੇ ਹਨ ਕਿ ਜੋ ਵੀ ਕਸਰ ਬਾਕੀ ਰਹਿੰਦੀ ਹੈ ਖਾਣ ਖਾਣ ਦੀ ਜਾਂ ਪੀਣ ਦੀ, ਉਹ ਪੂਰੀ ਕਰਦੇ ਹਨ। ਉੱਥੇ ਬੈਠ ਕੇ ਉਹਨਾਂ ਨੇ ਆਪਣੇ ਖਾਣ ਪੀਣ ਦੀ ਕਸਰ ਨੂੰ ਪੂਰਾ ਕੀਤਾ। ਹੁਣ ਲਗਭਗ 2 ਵਜੇ ਦੇ ਆਸ-ਪਾਸ ਟਾਈਮ ਹੋ ਚੁੱਕਿਆ ਰਾਤ ਦਾ 18 ਤਰੀਕ ਦੇ, ਅਤੇ 18 ਮਈ ਦੀ ਰਾਤ ਚੱਲ ਰਹੀ ਆ। ਹੁਣ 29 ਮਈ ਸ਼ੁਰੂ ਹੋ ਚੁੱਕਿਆ, ਕਿਉਂਕਿ 12 ਵਜੇ ਤੋਂ ਬਾਅਦ ਟਾਈਮ ਬਦਲ ਗਿਆ, 18 ਦੀ ਜਗ੍ਹਾ 19 ਮਈ ਆ ਗਿਆ। ਜਿਵੇਂ ਹੀ 2 ਵੱਜਦੇ ਨੇ, ਸਾਰੇ ਦੋਸਤ ਨੇਗੇ ਜਿਹੜੇ ਆਪਣੇ ਆਪਣੇ ਘਰ ਜਾਣ ਦੀ ਤਿਆਰੀ ਕਰਦੇ ਨੇ। ਪਰ ਹੁਣ ਉਹ ਲੜਕਾ ਸੀਗਾ ਜਿਹੜਾ ਜਿਹਨੇ 12ਵੀਂ ਪਾਸ ਕੀਤੀ ਸੀ, ਉਹ ਕਹਿੰਦਾ ਕਿ ਕਾਰ ਮੈਂ ਚਲਾਵਾਂਗਾ। ਜਿਵੇਂ ਚੌੜ ਨਹੀਂ ਜਵਾਕ ਕਰਦੇ ਹੁੰਦੇ, ਚੌੜ ਕਰਦੇ ਨੇ, ਉਹ ਕਹਿੰਦਾ ਕਿ ਕਾਰ ਮੈਂ ਚਲਾਵਾਂਗਾ। ਉਸ ਦੀ ਉਮਰ ਵੀ ਉਸ ਵਕਤ ਸਿਰਫ 17 ਸਾਲ 8 ਮਹੀਨੇ ਦੀ ਉਮਰ ਸੀ ਉਹਦੀ। ਉਹ ਹਾਲੇ 4 ਸਾਲ ਛੋਟਾ ਸੀ ਬਾਲਗ ਹੋਣ, 4 ਮਹੀਨੇ ਛੋਟਾ ਸੀ ਬਾਲਗ ਹੋਣ ਤੋਂ। 17 ਸਾਲ 8 ਮਹੀਨਿਆਂ ਦੀ ਉਹਦੀ ਉਮਰ ਸੀ। ਉਹ ਲੜਕਾ ਜਿਵੇਂ ਹੀ ਕਾਰ ਵਿੱਚ ਬੈਠਿਆ ਤਾਂ ਉਸਨੇ ਪੂਰੀ ਤਾਕਤ ਨਾਲ ਕਾਰ ਭਜਾ ਦਿੱਤੀ। ਜਿੰਨਾ ਐਕਸੀਲੇਟਰ ਦੱਬਿਆ ਜਾ ਸਕਦਾ ਸੀ ਉਸਨੇ ਦੱਬਿਆ, ਜਿੰਨੀ ਕਾਰ ਭਜਾਈ ਜਾ ਸਕਦੀ ਸੀ ਉਸਨੇ ਭਜਾਈ। ਉਸਨੇ ਫਿਰ ਕਾਰ ਨੂੰ ਕਲਿਆਣ ਰੋਡ ਤੇ ਪਾ ਦਿੱਤਾ। ਕਾਰ ਹਵਾ ਵਾਂਗ ਚੱਲ ਰਹੀ ਸੀ। ਜਿਵੇਂ ਹੀ ਰਾਤ ਦੇ 2:15 ਦਾ ਵਕਤ ਸੀ, ਕਲਿਆਣ ਨਗਰ ਤੇ ਉਸਦੇ ਇਲਾਕੇ ਵਿੱਚ ਕਾਰ ਦੌੜ ਰਹੀ ਸੀ ਤਾਂ ਉੱਥੇ ਕੁਝ ਲੋਕ ਸੜਕ 'ਤੇ ਖੜ੍ਹੇ ਸੀ। ਜਿਵੇਂ ਕਿ ਬੰਬੇ ਦੇ ਵਿੱਚ ਕਹਾਵਤ ਹੈ ਕਿ ਬੰਬਈ ਸ਼ਹਿਰ ਹੈ ਜਿਹੜਾ ਉਹ 24 ਘੰਟੇ ਜਾਗਦਾ ਰਹਿੰਦਾ ਗਾ। ਇਸੇ ਕਹਾਵਤ ਦੇ ਮੁਤਾਬਕ ਜਿਹੜੇ ਬੰਬਈ ਦੇ ਆਲੇ ਦੁਆਲੇ ਮਹਾਨਗਰ ਨੇ ਉਹ ਵੀ 24 ਘੰਟੇ ਜਾਗਦੇ ਰਹਿੰਦੇ ਨੇ। ਪੂਨਾ ਸ਼ਹਿਰ ਵੀ 24 ਘੰਟੇ ਜਾਗਦਾ ਰਹਿੰਦਾ ਗਾ। 2:15 'ਤੇ ਹਾਦਸਾ ਹੁੰਦਾ, ਕਾਰ ਬਾਈਕ ਦੇ ਪਿੱਛੋਂ ਨੂੰ ਟੱਕਰ ਮਾਰ ਦਿੰਦੀ ਆ। ਟੱਕਰ ਲੱਗਣ ਤੋਂ ਬਾਅਦ ਲੜਕੀ ਸਪੋਟ 'ਤੇ ਹੀ ਲੜਕੀ ਦੀ ਮੌਤ ਹੋ ਜਾਂਦੀ ਆ, ਜੋ ਲੜਕੀ ਬਾਈਕ ਦੇ ਪਿੱਛੇ ਬੈਠੀ ਸੀ।
ਤੇ ਲੜਕੇ ਦੀ ਥੋੜ੍ਹੀ ਦੇਰ ਬਾਅਦ ਹਸਪਤਾਲ ਜਾਣ ਤੋਂ ਬਾਅਦ ਲੜਕੇ ਦੀ ਮੌਤ ਹੋ ਜਾਂਦੀ ਆ। ਜੋ ਲੜਕਾ ਕਾਰ ਚਲਾ ਰਿਹਾ ਸੀ, ਉਹ ਭੱਜਣ ਦੀ ਕੋਸ਼ਿਸ਼ ਕਰਦਾ ਗਾ, ਪਰ ਬਲੂਮ ਖੁੱਲ੍ਹਣ ਕਰਕੇ ਉਹ ਉਹਦੇ ਵਿੱਚ ਫਸ ਜਾਂਦਾ। ਭੀੜ ਉਸ ਨੂੰ ਫੜ ਲੈਂਦੀ ਆ ਅਤੇ ਕੁੱਟਣਾ ਸ਼ੁਰੂ ਕਰ ਦਿੰਦੀ ਆ। ਫਿਰ ਪੁਲਿਸ ਆ ਜਾਂਦੀ ਆ, ਉਹ ਲੜਕੇ ਨੂੰ ਹਿਰਾਸਤ ਵਿੱਚ ਲੈ ਲੈਂਦੀ ਆ। ਥਾਣੇ ਆ ਜਾਂਦੇ ਨੇ। ਥਾਣੇ ਆ ਕੇ ਜਿਵੇਂ ਹੀ ਤੁਸੀਂ ਆਮ ਤੌਰ 'ਤੇ ਫਿਲਮਾਂ ਵਿੱਚ ਦੇਖਿਆ ਹੋਊਗਾ ਕਿ ਜਦੋਂ ਕੋਈ ਤਕੜੇ ਘਰ ਦਾ ਲੜਕਾ ਫੜਿਆ ਜਾਂਦਾ, ਉਹ ਜਾ ਕੇ ਆਪਦੇ ਪਿਓ ਦਾ ਜਾਂ ਆਪਦੇ ਦਾਦੇ ਦਾ ਨਾਂ ਲੈਂਦਾ ਜਾਂ ਰਿਸ਼ਤੇਦਾਰ ਦਾ ਨਾਂ ਲੈਂਦਾ ਕਿ ਮੈਂ ਫਲਾਨੇ ਦਾ ਮੁੰਡਾ ਗਾ, ਤਾਂ ਜਿਹੜਾ ਪੁਲਿਸ ਦਾ ਰਵੱਈਆ ਗਾ ਉਹ ਬਦਲ ਜਾਂਦਾ। ਇਸੇ ਤਰ੍ਹਾਂ ਇਹ ਲੜਕੇ ਨੇ ਕਾਫੀ ਸ਼ਰਾਬ ਪੀਤੀ ਹੋਈ ਸੀ ਅਤੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਕਾਫੀ ਸ਼ਰਾਬ ਨਾਲ ਰੱਜਿਆ ਹੋਇਆ ਸੀ। ਇਹ ਲੜਕਾ ਕਹਿੰਦਾ ਕਿ ਤੁਸੀਂ ਮੈਨੂੰ ਜਾਣਦੇ ਨਹੀਂ, ਮੇਰੇ ਦਾਦੇ ਦਾ ਨਾਮ SK Agarwal ਹੈ, ਮੇਰੇ ਪਿਤਾ ਦਾ ਨਾਮ ਵਿਸ਼ਾਲ ਅਗਰਵਾਲ ਹੈ। ਮੀਡੀਆ ਰਿਪੋਰਟ ਦੇ ਮੁਤਾਬਕ ਜਿਹੜਾ ਇਹ SK Agarwal ਹੈ, ਇਹ 600 ਕਰੋੜ ਰੁਪਏ ਦਾ ਨੈਟਵਰਕ ਦਾ ਮਾਲਕ ਆ ਬੰਦਾ। ਇਹ ਬਹੁਤ ਵੱਡਾ ਬਿਲਡਰ ਹੈ। ਆਮ ਤੌਰ 'ਤੇ ਜਿਹੜੇ ਇਹ ਬੰਦੇ ਨੇ, ਜਿਹੜੇ ਬਿਲਡਰ ਵਗੈਰਾ ਹੁੰਦੇ ਨੇ, ਇਹਨਾਂ ਦੀ ਸ਼ਾਸਨ ਪ੍ਰਸ਼ਾਸਨ ਵਿੱਚ ਬਹੁਤ ਪਹੁੰਚ ਹੁੰਦੀ ਆ। ਪੁਲਿਸ ਨੂੰ ਜਦੋਂ ਲੜਕੇ ਦੇ ਪਰਿਵਾਰ ਵਾਲੇ ਪਤਾ ਲੱਗਦਾ ਤਾਂ ਪੁਲਿਸ ਦਾ ਰਵੱਈਆ ਇੱਕਦਮ, ਜਿਹੜਾ ਪੁਲਿਸ ਦਾ ਰਵੱਈਆ ਢਿੱਲਾ ਸ਼ੁਰੂ ਹੋ ਜਾਂਦਾ ਹੈਗਾ। ਪੁਲਿਸ ਇੱਕਦਮ ਢਿੱਲਾ ਰਵੱਈਆ ਸ਼ੁਰੂ ਕਰ ਦਿੰਦੀ ਆ। ਕੁਛ ਦੇਰ ਬਾਅਦ ਉਸ ਲੜਕੇ ਨੂੰ ਲਿਆ ਕੇ ਪੀਜ਼ਾ ਦਿੱਤਾ ਜਾਂਦਾ ਕਿ ਬੇਟਾ ਲੈ ਤੂੰ ਬੈਠ ਕੇ ਪੀਜ਼ਾ ਖਾ ਆਰਾਮ ਨਾਲ, ਕੋਈ ਗੱਲ ਨਹੀਂ। ਇਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਉਸ ਨੂੰ ਬਰਗਰ ਵੀ ਦਿੱਤਾ ਜਾਂਦਾ। ਈਵਨ ਮੀਡੀਆ ਰਿਪੋਰਟਾਂ ਦੇ ਮੁਤਾਬਕ ਉਹਨੂੰ ਬਿਰਿਆਨੀ ਵੀ ਖਵਾਈ ਜਾਂਦੀ ਆ ਉੱਥੇ। ਕੋਈ ਫਿਕਰ ਨਹੀਂ ਸੀ, ਬੜੇ ਬਾਪ ਦਾ ਬੇਟਾ ਸੀ, ਕੋਈ ਟੈਨਸ਼ਨ ਨਹੀਂ ਸੀ, ਆਰਾਮ ਨਾਲ ਬੈਠੇ ਸੀ। ਪੁਲਿਸ ਵਾਲੇ ਸ਼ਾਇਦ ਐਕਸੀਡੈਂਟ ਨੂੰ ਮੈਨੇਜ ਕਰਨ ਦੇ ਵਿੱਚ ਲੱਗੇ ਹੋਏ ਸੀ, ਉਹਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਸੀ। 19 ਮਈ ਆ ਜਾਂਦਾ। ਦੇਖੋ ਤੁਸੀਂ ਕਿੰਨੀ ਡਿਲੇ ਕੀਤੀ ਜਾਂਦੀ ਆ। 2 ਵਜੇ ਦਾ, 2:15 ਵਜੇ ਦਾ ਹਾਦਸਾ ਹੋਇਆ ਹੋਇਆ, ਦੂਜੇ ਦਿਨ ਤੜਕੇ ਜਾ ਕੇ 8:26 ਤੇ FIR ਦਰਜ ਕੀਤੀ ਜਾਂਦੀ ਆ। ਫੇਰ ਬੈਠੇ ਰਹਿੰਦੇ ਨੇ, ਉਹਨੂੰ ਹਸਪੀਟਲ ਉਹਦਾ ਮੈਡੀਕਲ ਨਹੀਂ ਕਰਵਾਉਂਦੇ, ਫੇਰ ਬੈਠੇ ਰਹਿੰਦੇ ਨੇ, ਉਹਦੀ ਖਾਤਰਦਾਰੀ ਕਰਦੇ ਰਹਿੰਦੇ ਨੇ। ਦੁਪਹਿਰ 3:30 ਵਜੇ ਜਾ ਕੇ, 3:30 ਵਜੇ ਦੇ ਨੇੜੇ ਤੇੜੇ ਮੈਡੀਕਲ ਟੈਸਟ ਕਰਾਇਆ ਜਾਂਦਾ। ਜਾਣ ਬੁੱਝ ਕੇ ਦੇਰੀ ਕੀਤੀ ਜਾਂਦੀ ਆ। ਸ਼ਰਾਬ ਦਾ ਜਿਹੜਾ ਅਸਰ ਹੈ ਉਹ 12 ਘੰਟੇ ਰਹਿੰਦਾ ਗਾ। 12 ਘੰਟਿਆਂ ਬਾਅਦ ਸ਼ਰਾਬ ਆ ਜਿਹੜੀ ਮੈਡੀਕਲ ਦੇ ਵਿੱਚ ਨਹੀਂ ਆਉਂਦੀ, ਜਾਣ ਬੁੱਝ ਕੇ ਲੇਟ ਕੀਤਾ ਜਾਂਦਾ। ਮੈਡੀਕਲ ਵਿੱਚ ਪੁਸ਼ਟੀ ਹੀ ਨਹੀਂ ਹੁੰਦੀ ਕਿ ਬੱਚੇ ਨੇ ਸ਼ਰਾਬ ਪੀਤੀ ਹੋਈ ਹੈਗੀ। ਚਲੋ ਉਸ ਤੋਂ ਬਾਅਦ ਉਹਦੀ ਉਮਰ ਵੀ ਤਾਂ 17 ਸਾਲ 8 ਮਹੀਨੇ ਸੀ, ਉਹ ਕਾਰ ਚਲਾ ਹੀ ਨਹੀਂ ਸੀ ਸਕਦਾ, ਉਹਦੇ ਕੋਲ ਡਰਾਈਵਿੰਗ ਲਾਇਸੈਂਸ ਹੈ ਨਹੀਂ ਸੀ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਲੜਕਾ ਜੋ ਕਾਰ ਚਲਾ ਰਿਹਾ ਸੀ, ਉਹ ਕਾਰ ਦਾ ਨਾਮ ਪੋਰਸ ਹੈ। ਪੋਰਸ ਜਿਹੜੀ ਕਾਰ ਹੈ, ਇਸ ਦੀ ਕੀਮਤ 3 ਕਰੋੜ ਰੁਪਏ ਹੈ। ਉਸ ਤੋਂ ਉਹ ਕਾਰ ਦੇ ਉੱਤੇ ਕੋਈ ਰਜਿਸਟ੍ਰੇਸ਼ਨ ਨੰਬਰ ਵੀ ਨਹੀਂ ਸੀ ਲੱਗਿਆ ਹੋਇਆ। ਇਹ ਇਹਨਾਂ ਗੱਲਾਂ ਦੀ ਹੈਰਾਨੀ ਹੈ, ਅਮੀਰ ਲੋਕ ਕਿਵੇਂ ਯੂਜ਼ ਕਰਦੇ ਨੇ ਸਿਸਟਮ ਨੂੰ। ਇੱਥੋਂ ਸਿੱਧੇ ਹੀ ਪੁਲਿਸ ਵਾਲੇ ਨੇਗੇ ਜਿਹੜੇ, ਉਹ ਲੜਕਾ ਜਿਹਨੇ ਐਕਸੀਡੈਂਟ ਕੀਤਾ ਸੀ, ਜਿਹੜਾ ਅਰਬਪਤੀ ਸੀ, ਉਹਨੂੰ ਜਿਹੜੀ ਮਾਈਨਰ ਕੋਰਟ ਆ, ਮਾਈਨਰ ਕੋਰਟ ਦੇ ਵਿੱਚ ਲੈ ਜਾਂਦੇ ਨੇ, ਜਿਹੜੀ ਛੋਟੇ ਬੱਚਿਆਂ ਦੀ ਅਦਾਲਤ ਹੈ। ਬੜੇ ਹੀ ਸਿੱਧੇ ਤਰੀਕੇ ਨਾਲ ਉਹਨੂੰ ਪੇਸ਼ ਕੀਤਾ ਜਾਂਦਾ, ਮੈਡੀਕਲ ਵਗੈਰਾ ਉਹਦਾ ਦਿੱਤਾ ਜਾਂਦਾ, ਹੋਰ ਕਾਗਜ਼ ਪੱਤਰ ਦਿੱਤੇ ਜਾਂਦੇ ਨੇ। ਜੱਜ ਉਸ ਲੜਕੇ ਵੱਲ ਦੇਖ ਰਿਹਾ ਸੀ। ਜੱਜ ਨੇ ਉਸ ਲੜਕੇ ਵੱਲ ਦੇਖਿਆ, ਜੱਜ ਨੂੰ ਉਹ ਲੜਕੇ ਵੱਲ ਦੇਖ ਕੇ ਜੱਜ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ, ਜਾਂ ਜੱਜ ਵੀ ਅਮੀਰ ਲੋਕਾਂ ਤੋਂ, ਅਰਬਪਤੀ ਲੋਕਾਂ ਤੋਂ ਪ੍ਰਭਾਵਿਤ ਸੀ, ਉਸਨੇ ਪਤਾ ਨਹੀਂ ਉਹਨਾਂ ਦੇ ਪ੍ਰਭਾਵ ਵਿੱਚ ਸੀ, ਜਾਂ ਫਿਰ ਜੱਜ ਨੇ ਜਿਹੜੀਆਂ ਮੈਡੀਕਲ ਰਿਪੋਰਟਾਂ ਪੇਸ਼ ਹੋਈਆਂ ਜਾਂ ਜੱਜ ਪੁਲਿਸ ਨੇ ਜਿਹੜੇ ਕਾਗਜ਼ ਪੇਸ਼ ਕੀਤੇ, ਉਹਨਾਂ ਕਾਗਜ਼ਾਂ ਦੇ ਮੁਤਾਬਕ ਹੀ ਜੱਜ ਸਾਹਿਬ ਨੇ ਕਿਹਾ ਕਿ ਤੂੰ ਟ੍ਰੈਫਿਕ ਦੇ ਉੱਤੇ 300 ਸ਼ਬਦਾਂ ਦਾ ਕੋਈ ਲੇਖ ਲਿਖ ਕੇ ਦਿਖਾ। ਉਹ ਨਾਬਾਲਗ ਲੜਕਾ ਸੀ, ਉਹ ਲੇਖ ਲਿਖਣ ਲੱਗ ਜਾਂਦਾ, ਉਹ ਲੇਖ ਲਿਖ ਦਿੰਦਾ ਗਾ। ਲਿਖਣ ਤੋਂ ਬਾਅਦ ਜੱਜ ਸਾਹਿਬ ਨੇ ਜਿਹੜੇ ਉਹ ਕਹਿੰਦੇ ਨੇ ਕਿ ਇਹਨੂੰ ਡਾਕਟਰਾਂ ਦੀ ਕਾਉਂਸਲਿੰਗ ਕੀਤੀ ਜਾਵੇਗੀ, ਉਹਨੂੰ ਜ਼ਮਾਨਤ ਦੇ ਦਿੰਦੇ ਨੇਗੇ ਅਤੇ ਉਹਨੂੰ ਕਹਿੰਦੇ ਨੇ ਕਿ ਇਹਦੇ ਡਾਕਟਰਾਂ ਦੀ ਕਾਉਂਸਲਿੰਗ ਕੀਤੀ ਜਾਵੇਗੀ, ਕਾਉਂਸਲਿੰਗ ਖਾਤਰ ਭੇਜਿਆ ਜਾਵੇਗਾ ਅਤੇ ਇਹਨੂੰ ਮੋਟੀਵੇਟ ਕੀਤਾ ਜਾਵੇਗਾ ਤਾਂ ਕਿ ਦੁਬਾਰਾ ਇਹ ਗਲਤੀ ਨਾ ਕਰੇ। 15 ਦਿਨ ਟ੍ਰੈਫਿਕ ਪੁਲਿਸ ਨਾਲ ਇਹਦੇ ਲਗਾਏ ਜਾਣਗੇ ਤਾਂ ਕਿ ਇਹ ਜਿਹੜੇ ਟ੍ਰੈਫਿਕ ਦੇ ਕਾਨੂੰਨ ਨੇ ਉਹ ਸਿੱਖ ਸਕੇ। ਬਹੁਤ ਹੀ ਸਸਤੀ ਜਿਹੀ ਉਹਨੂੰ ਇੱਕ ਸਜ਼ਾ ਦੇ ਕੇ ਜੱਜ ਸਾਹਿਬ ਨੇ ਕਿ ਜਿਹੜੇ ਉਹਨੂੰ ਛੱਡ ਦਿੰਦੇ ਨੇ। 15 ਘੰਟੇ ਹੋਏ ਨੇਗੇ ਹਾਲੇ ਐਕਸੀਡੈਂਟ ਹੋਏ ਨੂੰ, ਦੋ ਬੰਦਿਆਂ ਦਾ ਕਤਲ ਕੀਤਾ ਗਿਆ। ਜੱਜ ਸਾਹਿਬ ਉਹਨੂੰ ਕਹਿ ਰਹੇ ਨੇ ਕਿ ਹੁਣ ਤੁਸੀਂ ਆਰਾਮ ਨਾਲ ਜਾ ਸਕਦੇ ਹੋ ਇੱਥੋਂ। ਤੁਸੀਂ ਸੋਚ ਕੇ ਦੇਖੋ ਵੀਰੋ ਕਿ ਅਦਾਲਤਾਂ ਨੇ ਜਿਹੜੀਆਂ ਉਹ ਵੀ ਅਮੀਰ ਲੋਕਾਂ ਦੀਆਂ ਨੇਗੀਆਂ, ਉਹ ਆਰਾਮ ਨਾਲ ਉੱਥੋਂ ਚਲਿਆ ਵੀ ਜਾਂਦਾ ਗਾ ਕੋਰਟ ਦੇ ਵਿੱਚੋਂ। ਪਰ ਥੋੜ੍ਹੀ ਦੇਰ ਬਾਅਦ ਸੋਸ਼ਲ ਮੀਡੀਆ 'ਤੇ ਫੇਰ ਖਬਰ ਵਾਇਰਲ ਹੋਣ ਲੱਗਦੀ ਆ ਬਹੁਤ ਵੱਡੇ ਪੱਧਰ 'ਤੇ। ਤੁਸੀਂ ਵੀ ਦੇਖੀ ਹੋਵੇਗੀ ਕਿ ਦੋ ਬੰਦਿਆਂ ਦਾ ਕਤਲ ਹੋ ਗਿਆ ਅਤੇ 300 ਸ਼ਬਦਾਂ ਦਾ ਲੇਖ ਲਿਖਾ ਕੇ ਉਸ ਨੂੰ ਜੱਜ ਨੇ ਜਿਹੜਾ ਛੱਡ ਦਿੱਤਾ ਗਿਆ। ਜਦੋਂ ਵਾਇਰਲ ਹੋ ਗਿਆ ਤਾਂ ਯਾਦ ਆਉਂਦਾ ਕਿ ਦੋ ਮੌਤਾਂ ਜਿਹੜੀਆਂ ਹੋਈਆਂ ਨੇ, ਉਹ ਮੌਤਾਂ ਕਿਹਦੀਆਂ ਹੋਈਆਂ। ਇਹ ਤੋਂ ਪਹਿਲਾਂ ਤਾਂ ਲੋਕਾਂ ਨੂੰ ਇਹੀ ਨਹੀਂ ਸੀ ਪਤਾ ਕਿ ਮੌਤਾਂ ਕਿਹਦੀਆਂ ਹੋਈਆਂ। ਜਦੋਂ ਸੋਸ਼ਲ ਮੀਡੀਆ 'ਤੇ ਖਬਰ ਤੈਰਦੀ ਹੈ, ਪੱਤਰਕਾਰ ਉਹਨਾਂ ਦੇ ਘਰੇ ਜਾਂਦੇ ਨੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਜਿਨ੍ਹਾਂ ਦੇ ਬੱਚੇ ਦੋ ਮਰ ਗਏ। ਤੇ ਕਿਸੇ ਪੱਤਰਕਾਰ ਨੇ ਖਬਰ ਬਣਾਈ, ਖਬਰ ਬਣਾ ਕੇ ਆਪਣੀ ਵੈਬਸਾਈਟ 'ਤੇ ਜਾਂ ਆਪਣੇ ਸੋਸ਼ਲ ਮੀਡੀਆ ਚੈਨਲ 'ਤੇ ਜਾਂ YouTube channel 'ਤੇ ਉਹਨੇ ਖਬਰ ਪਾਤੀ, ਤਾਂ ਲੋਕਾਂ ਨੂੰ ਪਤਾ ਲੱਗਿਆ ਕਿ ਜਿਹੜਾ ਨਾਬਾਲਗ ਲੜਕਾ ਸੀ ਇਹਨੇ ਕੀ ਕਾਰਾ ਕਰ ਦਿੱਤਾ। ਮੱਧ ਪ੍ਰਦੇਸ਼ ਦਾ ਇੱਕ ਇਲਾਕਾ ਹੈ ਜਬਲਪੁਰ। ਜੇ ਜਬਲਪੁਰ ਦੇ ਵਿੱਚ ਇੱਕ ਉੱਥੇ ਸੁਸਾਇਟੀ ਹੈ ਜਿਹਨੂੰ ਸੈਨਿਕ ਸੁਸਾਇਟੀ ਕਹਿੰਦੇ ਨੇ, ਉਹਦੇ ਵਿੱਚ ਰਹਿੰਦੇ ਨੇਗੇ ਸੁਰੇਸ਼ ਕੋਸਟਾ ਅਤੇ ਇਹ ਜਿਹੜਾ ਲੜਕਾ ਮਰਿਆ ਗਾ ਉਹਦੀ ਮਾਤਾ ਰਹਿੰਦੀ ਆ ਮਮਤਾ ਕੋਸਟਾ। ਉਹਦੇ ਜਿਹੜੀ ਲੜਕੀ ਮਰੀ ਆ, ਜਿਹੜੀ ਉਹ ਲੜਕੀ ਹੈ, ਲੜਕੀ ਦੀ ਉਮਰ 24 ਸਾਲ ਸੀ, ਜਿਸ ਦਾ ਨਾਮ ਸੀ ਅਸ਼ਵਨੀ ਕੋਸਟਾ। ਪੂਨੇ ਦੇ ਵਿੱਚ ਨਾਮੀ ਕੰਪਨੀ ਦੇ ਵਿੱਚ ਜੋਬ ਕਰਦੀ ਸੀ, ਐਮਾਜ਼ਨ ਕੰਪਨੀ ਦੇ ਵਿੱਚ। ਉੱਥੋਂ ਉਹਨੇ ਸਵਿਚ ਕੀਤਾ, ਸਵਿਚ ਕਰਨ ਤੋਂ ਬਾਅਦ ਹੁਣ ਉਹ ਜੌਨਸਨ ਐਂਡ ਜੌਨਸਨ ਕੰਪਨੀ ਦੇ ਵਿੱਚ ਕੰਮ ਕਰਦੀ ਸੀ। 18 ਮਈ ਨੂੰ ਜਿਵੇਂ ਹੀ ਉਹਨੂੰ ਆਪਣੀ ਨੌਕਰੀ ਤੋਂ ਛੁੱਟੀ ਮਿਲਦੀ ਆ, ਉਹ ਦਫ਼ਤਰ ਤੋਂ ਬਾਹਰ ਆ ਕੇ ਆਪਣੇ ਦੋਸਤ ਨੂੰ ਫੋਨ ਕਰਦੀ ਆ। ਉਸਦੇ ਦੋਸਤ ਦਾ ਨਾਮ ਹੈਗਾ ਅਸ਼ਵਨੀ ਅਵਧੀਆ। ਆਪਣੇ ਅਸ਼ਵਨੀ ਅਵਧੀਆ ਵੀ ਜਿਹੜਾ ਮੱਧ ਪ੍ਰਦੇਸ਼ ਦਾ ਰਹਿਣ ਵਾਲਾ, ਮੱਧ ਪ੍ਰਦੇਸ਼ ਦੇ ਵਿੱਚ ਇਲਾਕਾ ਹੈਗਾ ਉਮਰੀਆ। ਉਮਰੀਆ ਇਲਾਕੇ ਦੇ ਵਿੱਚ ਇੱਕ ਹੈਗਾ ਵੀਰ ਸਿੰਘ ਪਾਲੀ ਇਲਾਕਾ, ਉੱਥੇ ਦਾ ਨਿਵਾਸੀ ਹੈ। ਉਸਦੇ ਪਿਤਾ ਦਾ ਨਾਮ ਹੈਗਾ ਪ੍ਰਕਾਸ਼, ਉਸਦਾ ਇੱਕ ਛੋਟਾ ਭਰਾ ਵੀ ਹੈ। ਸਾਰਾ ਪਰਿਵਾਰ ਇਹ ਮੁੰਡੇ 'ਤੇ ਡਿਪੈਂਡ ਸੀਗਾ। ਲੜਕੀ ਫੋਨ ਕਰਦੀ ਹੈ ਕਿ ਅੱਜ ਬਰਥਡੇ ਹੈ, ਉਸ ਦਿਨ ਮੁੰਡੇ ਦਾ ਬਰਥਡੇ ਸੀਗਾ, ਕਿ ਤੂੰ ਪਾਰਟੀ ਕਰ। ਬਰਥਡੇ ਪਾਰਟੀ ਕਰਨ ਤੋਂ ਬਾਅਦ, ਖਾਣ ਪੀਣ ਕਰਨ ਤੋਂ ਬਾਅਦ ਦੋਨੇ ਜਾਣੇ ਨੇ ਜਿਹੜੇ ਆਪਦੇ ਬਾਈਕ 'ਤੇ ਆਪਦੇ ਕਮਰੇ ਵੱਲ ਨੂੰ ਵਾਪਸ ਆ ਰਹੇ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦਾ ਅੱਜ ਇਹ ਦਿਨ ਹੈ ਜਿਹੜਾ ਇਹ ਲਾਸਟ ਦਿਨ ਹੋਵੇਗਾ, ਆਖਰੀ ਦਿਨ ਹੋਵੇਗਾ। ਕਲਿਆਣੀ ਨਗਰ ਵੱਲ ਦੀ ਨਿਕਲ ਰਹੇ ਸੀ ਤਾਂ ਪਿੱਛੋਂ ਦੀ ਆ ਕੇ ਕਾਰ ਨੇ ਟੱਕਰ ਮਾਰ ਦਿੱਤੀ, ਦੋਨਾਂ ਦੀ ਮੌਤ ਹੋ ਗਈ।
ਘਰ ਵਾਲਿਆਂ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੋਵੇਂ ਹੀ ਪਰਿਵਾਰਾਂ ਦੀ ਰੀੜ੍ਹ ਦੀ ਹੱਡੀ ਸਨ ਦੋਨੇ ਹੀ। ਦੋਨੇ ਹੀ ਜੋ ਪਰਿਵਾਰ ਨੂੰ ਜੋ ਪੈਸੇ ਕਮਾਉਂਦੇ ਸੀ, ਆਪਦੇ ਪਰਿਵਾਰ ਨੂੰ ਦਿੰਦੇ ਸੀ। ਮੱਧ ਵਰਗੀ ਪਰਿਵਾਰ ਸੀ ਦੋਨੇ। ਜਿਸ ਲੜਕੇ ਨੇ ਮਾਰਿਆ ਸੀ, ਉਹ ਇੱਕ ਅਰਬਪਤੀ ਪਿਓ ਦਾ ਮੁੰਡਾ ਗਾ। ਪੁਲਿਸ ਨਰਮੀ ਵਰਤ ਰਹੀ ਆ, ਪੁਲਿਸ ਨਰਮੀ ਵਰਤ ਰਹੀ ਸੀ, ਪਰ ਜਦੋਂ ਸੋਸ਼ਲ ਮੀਡੀਆ 'ਤੇ ਖਬਰ ਵਾਇਰਲ ਹੋਈ ਤਾਂ ਆਖਰਕਾਰ ਸਰਕਾਰ ਦੀਆਂ, ਮਹਾਰਾਸ਼ਟਰ ਸਰਕਾਰ ਦੀ ਵੀ ਅੱਖ ਖੁੱਲ੍ਹਦੀ ਆ। ਨਰਿੰਦਰ ਮੋਦੀ ਨੂੰ ਰਾਹੁਲ ਗਾਂਧੀ ਜੀ ਸਵਾਲ ਕਰਦੇ ਨੇ ਕਿ ਤੁਸੀਂ ਸਿਰਫ ਵੱਡੇ ਲੋਕਾਂ ਲਈ ਕੰਮ ਕਰ ਰਹੇ ਹੋ, ਗਰੀਬਾਂ ਦੀ ਕੌਣ ਸਾਰ ਲਵੇਗਾ? ਜਿਹੜਾ ਐਕਸੀਡੈਂਟ ਹੋ ਗਿਆ, ਇਹਦੇ 'ਤੇ ਵਿਚਾਰ ਦਿਓ। ਉਹਨੂੰ 300 ਸ਼ਬਦ ਲਿਖਾ ਕੇ ਛੱਡ ਦਿੱਤਾ। ਅਗਰ ਟਰੱਕ ਵਾਲਾ ਕੋਈ ਇਹ ਹਾਦਸਾ ਕਰ ਜਾਂਦਾ, ਟਰੱਕ ਵਾਲੇ ਗਰੀਬ ਤੋਂ ਕਿਸੇ ਤੋਂ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ, ਉਹ ਤੋਂ ਕੋਈ ਬੰਦੇ ਮਰ ਜਾਂਦੇ, ਤਾਂ ਕੀ ਤੁਸੀਂ ਉਹਨੂੰ 300 ਅੱਖਰਾਂ ਦਾ ਲੇਖ ਲਿਖਾ ਕੇ ਛੱਡ ਦਿੰਦੇ? ਇਸ ਇਲਾਕੇ ਵਿੱਚ ਇਹਨਾਂ 'ਤੇ ਜਿਹੜੇ ਇਹ ਮੁੰਡਾ ਗਾ, ਜਿਹੜਾ ਅਰਬਪਤੀ ਪਰਿਵਾਰ ਦਾ ਮੁੰਡਾ, ਇਹਦੇ 'ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਆ। ਮਹਾਰਾਸ਼ਟਰ ਦੇ ਮੁੱਖ ਮੰਤਰੀ, ਗ੍ਰਹਿ ਮੰਤਰੀ ਨੇ ਜਦੋਂ ਸਵਾਲ ਚੱਕਿਆ ਤਾਂ ਪੁਲਿਸ ਹੈ ਜਿਹੜੀ ਐਕਸ਼ਨ ਦੇ ਵਿੱਚ ਆਉਂਦੀ ਆ। ਉੱਥੇ ਦੇ ਆਈਜੀ ਨੇ ਜਿਹੜੇ ਕਮਿਸ਼ਨਰ ਅਵਿਤੇਸ਼, ਉਹਨਾਂ ਨੇ ਕਿਹਾ ਕਿ ਮੈਂ ਅਦਾਲਤ ਵਿੱਚ, ਉੱਚ ਅਦਾਲਤ ਵਿੱਚ ਲੈ ਕੇ ਜਾਵਾਂਗਾ ਤਾਂ ਕਿ ਕਾਰਵਾਈ ਹੋ ਸਕੇ, ਇਹ ਮੁੰਡੇ ਤੇ ਵੱਡੇ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਤਰ੍ਹਾਂ ਕਾਰਵਾਈ ਹੋ ਸਕੇ। ਗ੍ਰਿਫਤਾਰੀ ਦੀ ਗੱਲ ਚੱਲਦੀ ਹੈ, ਲੜਕੇ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਕਿਉਂਕਿ ਉਸਨੇ ਕਾਰ ਕਿਉਂ ਦਿੱਤੀ? ਕਿਉਂਕਿ ਇਹ ਅੱਜ ਕੱਲ੍ਹ ਕਾਨੂੰਨ ਹੈ ਕਿ ਅਗਰ ਨਾਬਾਲਗ ਨੂੰ ਤੁਸੀਂ ਕਾਰ ਦਿੰਦੇ ਹੋ ਤਾਂ ਨਾਬਾਲਗ ਅਗਰ ਕੋਈ ਐਕਸੀਡੈਂਟ ਕਰਦਾ ਤਾਂ ਉਹਦਾ ਜ਼ਿੰਮੇਵਾਰ ਨਾਬਾਲਗ ਦੇ ਮਾਤਾ ਪਿਤਾ ਹੋਣਗੇ, ਜਿਹਦੇ ਨਾਲ ਕਾਰ ਦੀ ਰਜਿਸਟ੍ਰੇਸ਼ਨ ਆ ਉਹ ਹੋਵੇਗਾ। ਉਸਨੇ ਕਾਰ ਕਿਉਂ ਦਿੱਤੀ ਆਪਦੇ ਮੁੰਡੇ ਨੂੰ ਜਿੱਥੇ ਸ਼ਰਾਬ ਪੀਤੀ ਸੀ? ਹੁਣ ਤੁਸੀਂ ਦੇਖੋ, ਜਦੋਂ ਪੁਲਿਸ ਨੇ CCTV ਦੇ ਕੈਮਰੇ ਦੇ ਵੀਡੀਓ ਕਢਵਾਈਆਂ ਤਾਂ ਜਿਹੜੇ ਜਿਹੜੇ ਕਲੱਬਾਂ ਦੇ ਵਿੱਚ ਉਹਨੇ ਸ਼ਰਾਬ ਪੀਤੀ ਸੀ, ਉੱਥੇ ਉਹ ਬੈਠਾ ਸ਼ਰਾਬ ਪੀਂਦਾ ਦਿਖ ਰਿਹਾ, ਪਰ ਪੁਲਿਸ ਦੇ ਵਿੱਚ ਸ਼ਰਾਬ ਪੀਣ ਦੀ ਕੋਈ ਪੁਸ਼ਟੀ ਨਹੀਂ ਹੋਈ, ਪੁਲਿਸ ਰਿਪੋਰਟ ਵਿੱਚ ਕੋਈ ਪੁਸ਼ਟੀ ਨਹੀਂ ਹੈਗੀ, ਜਦ ਕਿ ਜਿਹੜੀਆਂ ਵੀਡੀਓ ਆਈਆਂ ਨੇ ਉਹਨਾਂ ਦੇ ਵਿੱਚੋਂ ਸ਼ਰਾਬ ਪੀਂਦਾ ਦਿਖ ਰਿਹਾ। ਇਹ ਕੋ ਫਿਲਮ ਵਾਲੀ ਗੱਲ ਹੋ ਗਈ। ਇੱਕ ਫਿਲਮ ਨਹੀਂ ਸੀ ਆਈ ਜੌਲੀ LLB 1 ਤੇ 2? ਜਿਹੜੀ ਜੌਲੀ LLB film ਆ, ਉਹਦੇ ਵਿੱਚ ਅਕਸ਼ੇ ਕੁਮਾਰ ਤੇ ਜਿਹੜੇ ਉਹ ਹੈਗਾ ਆਪਣਾ ਅਰਸ਼ਦ ਵਾਰਸੀ, ਫਿਲਮਾਂ ਨੂੰ ਕਰਨ ਵਾਲੇ ਨੇ, ਉਹ ਦਿਖਾਉਂਦੇ ਨੇ ਕਿ ਕਿਵੇਂ ਜਿਹੜੇ ਵੱਡੇ ਲੋਕ ਨੇ ਕਾਨੂੰਨ ਦਾ ਕਿਵੇਂ ਆਪਦੇ ਪੈਸੇ ਦੇ ਨਾਲ ਕਾਨੂੰਨ ਦੇ ਅੱਖਾਂ 'ਚ ਘੱਟਾ ਪਾਉਂਦੇ ਨੇ, ਕਿਵੇਂ ਕਾਨੂੰਨ ਨੂੰ ਸਿੱਕੇ ਟੰਗ ਕੇ ਵੱਡੇ ਲੋਕ ਜਿਉਂਦੇ ਨੇ ਤੇ ਵੱਡਾ ਲੋਕ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਕਾਨੂੰਨ ਦੇ ਵਿੱਚੋਂ ਕੋਈ ਇਨਸਾਫ ਨਹੀਂ ਮਿਲਦਾ, ਗਰੀਬ ਲੋਕ ਧੱਕੇ ਖਾਂਦੇ ਰਹਿੰਦੇ ਨੇ। ਉਹ ਫਿਲਮਾਂ ਦੀ ਤਰ੍ਹਾਂ ਹੀ ਸੇਮ ਇਸ ਕੇਸ ਦੇ ਵਿੱਚ ਹੋਇਆ। SK Agarwal ਆ ਜਿਹੜਾ, ਉਹ 40 ਸਾਲ ਤੋਂ ਬਿਲਡਰ ਦਾ ਕੰਮ ਕਰ ਰਿਹਾ। ਉਹਦੇ ਜਿਹੜੇ ਸੰਬੰਧ ਨੇ ਛੋਟਾ ਰਾਜਨ ਨਾਲ ਵੀ ਦੱਸੇ ਜਾਂਦੇ ਨੇ। ਉਹਨੇ ਕਿਸੇ ਬੰਦੇ ਨੂੰ ਧਮਕੀ ਦਵਾਈ ਜਾਂ ਕਿਸੇ ਬੰਦੇ ਨੂੰ ਉਹਨੇ ਕੁੱਟਮਾਰ ਕਰਵਾਈ ਜਾਂ ਕਿਸੇ ਬੰਦੇ ਦਾ ਕਤਲ ਕਰਵਾਇਆ। ਇਹ ਕੇਸ ਹੈਗਾ ਜਿਹੜਾ ਕੋਰਟ ਦੇ ਵਿੱਚ ਪੈਂਡਿੰਗ ਹੈ ਮੀਡੀਆ ਰਿਪੋਰਟਾਂ ਦੇ ਮੁਤਾਬਕ। ਇਹ ਜਿਹੜਾ ਮੁੰਡਾ ਗਾ ਜਿਹੜਾ ਜਿਹਨੇ ਕਤਲ ਕੀਤੇ ਨੇ, ਜਿਹਨੇ ਐਕਸੀਡੈਂਟ ਕੀਤਾ, ਜਿਹੜਾ ਕਾਰ ਚਲਾ ਰਿਹਾ ਸੀ, ਜੋ ਅਰਬਪਤੀ ਪਿਓ ਦਾ ਪੁੱਤ ਹੈ, ਉਹਦੇ ਬਾਰੇ ਦੱਸਿਆ ਜਾਂਦਾ ਕਿ ਇੱਕ ਲੇਡੀ ਨੇ ਟਵੀਟ ਕੀਤਾ ਕਿ ਇਹ ਜਿਹੜਾ ਮੁੰਡਾ ਗਾ, ਇਹ ਦਬੰਗ ਪ੍ਰਵਿਰਤੀ ਦਾ ਮੁੰਡਾ ਗਾ, ਇਹਨੇ ਮੇਰੇ ਬੇਟੇ ਨਾਲ ਬਹੁਤ ਬੁਰਾ ਵਰਤਾਵ ਕੀਤਾ ਸੀ। ਉਹ ਲੇਡੀ ਦੱਸਦੀ ਹੈ ਕਿ ਜਦੋਂ ਮੈਂ ਮੈਂ ਥਾਣੇ ਰਿਪੋਰਟ ਕੀਤੀ, ਸਕੂਲ ਦੇ ਵਿੱਚ ਰਿਪੋਰਟ ਕੀਤੀ ਤਾਂ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਪੁਲਿਸ 'ਤੇ ਕੋਈ ਅਸਰ ਨਹੀਂ ਹੋਇਆ ਕਿਉਂਕਿ ਅਮੀਰ ਬਾਪ ਦਾ ਬੇਟਾ ਸੀ। ਆਖਰਕਾਰ ਉਹ ਲੇਡੀ ਦੱਸਦੀ ਆ ਕਿ ਡਰਦੇ ਹੋਏ ਮੈਂ ਹੀ ਆਪਦਾ ਬੇਟਾ ਸਕੂਲ ਦੇ ਵਿੱਚੋਂ ਹਟਾ ਕੇ ਹੋਰ ਸਕੂਲ ਦੇ ਵਿੱਚ ਲਾ ਲਿਆ। ਇਸ ਤਰੀਕੇ ਦੀ ਪ੍ਰਵਿਰਤੀ ਦਾ ਮਾਲਕ ਹੈ। ਚਲੋ ਹੁਣ ਇਹ ਕੇਸ ਇੱਥੇ ਤੱਕ ਪਹੁੰਚ ਗਿਆ। ਹੁਣ ਜਿਹੜਾ ਮੁੰਡੇ ਦਾ ਪਿਓ ਆ, ਮੈਂ ਅੱਜ ਹੀ ਖਬਰਾਂ ਦੇ ਵਿੱਚ ਸੁਣ ਰਿਹਾ ਸੀ, ਉਹਦੇ ਪਿਓ ਨੇ ਕੋਸ਼ਿਸ਼ ਕੀਤੀ ਕਿ ਡਰਾਈਵਰ ਹੀ ਬਦਲ ਦਿੱਤਾ ਜਾਵੇ, ਕਿਉਂਕਿ ਕਿਸੇ ਬੰਦੇ ਨੂੰ 20-50 ਹਜ਼ਾਰ ਰੁਪਈਆ ਦੇ ਕੇ ਉਹਨੂੰ ਡਰਾਈਵਰ ਘੋਸ਼ਿਤ ਕੀਤਾ ਜਾਵੇ ਵੀ ਮੁੰਡਾ ਵਿੱਚੋਂ ਹੀ ਨਿਕਲ ਜੇ। ਉਹਨੇ ਅੱਜ ਖਬਰ ਇਹ ਚੱਲ ਰਹੀ ਸੀਗੀ ਮੀਡੀਆ ਰਿਪੋਰਟਾਂ ਦੇ ਵਿੱਚ, ਮੀਡੀਆ ਦੇ ਵਿੱਚ ਆ ਰਿਹਾ ਸੀ। ਤੇ ਹੁਣ ਦੇਖੋ ਪੂਰੇ ਫਿਊਚਰ ਦੇ ਵਿੱਚ ਵਕੀਲ ਕੀ ਕਰਦੇ ਨੇ, ਕੇਸ ਦਾ ਕੀ ਫੈਸਲਾ ਹੁੰਦਾ, ਉਹ ਮੁੰਡੇ ਨੂੰ ਸਜ਼ਾ ਹੁੰਦੀ ਆ ਕਿ ਨਹੀਂ ਹੁੰਦੀ, ਇਹ ਫਿਊਚਰ ਦੇ ਵਿੱਚ ਪਤਾ ਲੱਗੂਗਾ। ਪਰ ਤੁਸੀਂ ਇੱਕ ਚੀਜ਼ ਦੇਖੋ ਵੀਰੋ, ਸੋਸ਼ਲ ਮੀਡੀਆ ਜਿਹੜਾ ਉਹਦੀ ਪਾਵਰ ਕਿੰਨੀ ਆ। ਸੋਸ਼ਲ ਮੀਡੀਆ 'ਤੇ ਅਗਰ ਕੋਈ ਖਬਰ ਵਾਇਰਲ ਹੋ ਜਾਂਦੀ ਆ ਤਾਂ ਉਹਦੇ 'ਤੇ ਕਾਰਵਾਈ ਕਿੰਨੀ ਛੇਤੀ ਹੋ ਜਾਂਦੀ ਆ। ਜਿਹੜੀ ਮੈਂ ਕਹਾਣੀ ਸੁਣਾਈ ਆ, ਇਹ ਕਹਾਣੀ ਸੁਣਾਉਣ ਦਾ ਮਤਲਬ ਕਿਸੇ ਦਾ ਦਿਲ ਦੁਖਾਉਣਾ ਨਹੀਂ ਗਾ ਹੈਗਾ। ਇਹਦੇ ਵਿੱਚ ਇਹ ਤੁਹਾਨੂੰ ਸੁਚੇਤ ਕਰਨਾ ਗਾ ਕਿ ਜਦੋਂ ਵੀ ਸੜਕਾਂ 'ਤੇ ਚੱਲਦੇ ਹੋ, ਥੋੜ੍ਹਾ ਜਿਹਾ ਸੁਚੇਤ ਹੋ ਕੇ ਚੱਲੋ। ਜਿਹੜੇ ਇਹੋ ਜਿਹੇ ਲੋਕ ਫਿਰਦੇ ਨੇ, ਇਹਨਾਂ ਦਾ ਕੁਛ ਨਹੀਂ ਪਤਾ ਇਹ ਕੀ ਕਰ ਦੇਣ। ਵੀਡੀਓ ਨੂੰ ਮੇਰੀ ਨੂੰ ਸ਼ੇਅਰ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।